ਮੈਂ ਥੋੜੇ ਦਿਨ ਪਹਿਲੇ ਗਿੱਦੜਬਾਹੇ ਹਲਕੇ ਸੀ, ਜਿੱਥੇ ਵੱਡੇ ਬਾਦਲ ਸਾਹਿਬ ਨੇ ਸਿਆਸੀ ਆਪਣਾ ਜੀਵਨ ਸ਼ੁਰੂ ਕੀਤਾ। ਵੱਡੇ ਬਾਦਲ ਸਾਹਿਬ ਨੇ, ਮੈਂ ਉਹਨਾਂ ਪਿੰਡਾਂ 'ਚ ਗਿਆ, ਮੇਰੇ ਕੋਲੇ ਮੈਂ ਪੁੱਛਿਆ, ਜਿਵੇਂ ਆਪਾਂ ਬੈਠੇ ਆਂ, ਕੋਈ ਬਾਦਲ ਸਾਹਿਬ ਦਾ ਪੁਰਾਣਾ ਸਾਥੀ ਹੈ? ਇੱਕ ਬਜ਼ੁਰਗ ਪਿੱਛੋਂ ਆਇਆ, ਕਹਿੰਦਾ ਜੀ ਮੇਰੀ ਉਮਰ 90 ਸਾਲ ਹੈ, ਮੈਂ ਬਾਦਲ ਸਾਹਿਬ ਦਾ ਸਾਥੀ ਹੈ, ਮੈਂ ਉਹਨਾਂ ਨਾਲ ਸਾਰੀ ਜ਼ਿੰਦਗੀ ਰਿਹਾ। ਮੈਂ ਉਹਨੂੰ ਕਿਹਾ, ਮੈਂ ਕਿਹਾ ਇੱਕ ਗੱਲ ਦੱਸ, ਉਦੋਂ ਬਾਦਲ ਸਾਹਿਬ ਵੀ ਛੋਟੇ ਸੀ, ਤੂੰ ਵੀ ਛੋਟਾ ਸੀ, ਕੀ ਹਾਲ ਹੁੰਦਾ ਸੀ ਆਪਣੇ ਪਿੰਡਾਂ ਦਾ ਉਦੋਂ? ਕਹਿੰਦਾ ਉਦੋਂ ਸਾਡੇ ਕੋਲੇ ਦਾਣੇ ਨਹੀਂ ਹੁੰਦੇ ਸੀ, ਸਾਡੇ ਟਿੱਬੇ ਹੁੰਦੇ ਸੀ। ਆ ਸੰਗਰੂਰ ਵਾਲਿਓ ਯਾਦ ਕਰੋ ਤੁਸੀਂ, ਪੁਰਾਣੇ ਬਜ਼ੁਰਗ ਬੈਠੇ ਇੱਥੇ, ਕਿੱਡੇ ਕਿੱਡੇ ਵੱਡੇ ਟਿੱਬੇ ਹੁੰਦੇ ਸੀ, ਇੱਥੇ ਕੋਈ ਝੋਨਾ ਹੁੰਦਾ ਸੀ ਪਹਿਲੇ? ਉਹ ਮੈਨੂੰ ਬਜ਼ੁਰਗ ਕਹਿਣ ਲੱਗਿਆ, ਕਹਿੰਦਾ ਜੀ ਸਾਡੇ ਕੋਈ ਕੱਸੀ ਨਹੀਂ ਸੀ, ਕੋਈ ਨਹਿਰ ਨਹੀਂ ਸੀ, ਕੋਈ ਖਾਲਾ ਨਹੀਂ ਸੀ, ਮੀਂਹ ਪੈ ਜਾਂਦਾ ਨਰਮਾ ਹੋ ਜਾਂਦਾ, ਨਹੀਂ ਹੁੰਦਾ ਤੇ ਬਾਜਰਾ ਨਾਲ ਸਾਰ ਲੈਂਦੇ। ਕਹਿੰਦੇ ਬਾਪੂ ਬਾਦਲ ਆਇਆ, ਉਹਨੇ ਕੱਸੀਆਂ ਲਿਆਂਦੀਆਂ, ਖਾਲੇ ਬਣਾਏ, ਨਹਿਰਾਂ ਕੱਢੀਆਂ, ਪਾਈਪਾਂ ਸਿਸਟਮ ਲਿਆਂਦਾ, ਮੰਡੀਆਂ ਬਣਾਈਆਂ, ਅੱਜ ਅਸੀਂ ਕੋਠੀਆਂ ਪਾਈ ਬੈਠੇ ਆਂ। ਅਕਾਲੀ ਦਲ ਨੇ ਕੀਤਾ ਹੈ। ਸੰਗਰੂਰ ਵਾਲੇ ਤਾਂਹੀਓ ਮੈਂ ਬੇਨਤੀ ਕਰਨਾ ਚਾਹੁੰਦਾ, ਪਛਾਣੀਏ ਆਪਾਂ ਬਾਰ-ਬਾਰ ਆਮ ਆਦਮੀ ਝਾੜੂ, ਆਮ ਆਦਮੀ ਝਾੜੂ, ਆ ਸਾਰੇ ਠੱਗ ਹੈ। ਕਿੰਨਾ ਕੁ ਮੌਕਾ ਦੇਵਾਂਗੇ, ਕਿੰਨੀ ਵਾਰੀ ਆਪਾਂ ਉਹਨਾਂ ਨੂੰ ਮੌਕਾ ਦੇਵਾਂਗੇ? ਦੋ ਵਾਰ ਐਮਪੀ ਬਣਾਤਾ, ਦੱਸੋ ਇੱਕ ਇੱਕ ਗੱਲ ਕੀਤੀ? ਚਲੋ ਐਮਪੀ ਬਣ ਕੇ ਹੁਣ ਤਾਂ ਮੁੱਖ ਮੰਤਰੀ ਬਣ ਗਿਆ, ਹੁਣ ਤਾਂ ਨਹੀਂ ਕਹਿ ਸਕਦਾ ਮੇਰੇ ਕੋਲੇ ਤਾਕਤ ਨਹੀਂ ਹੈ। ਹੁਣ ਤਾਂ 2.5-3 ਸਾਲ ਹੋ ਗਏ, ਕਿਹੜਾ ਮਿਲ ਸਕਦਾ ਮੈਨੂੰ ਦੱਸੋ? ਕੋਈ ਇਹਦਾ ਵਰਕਰ ਤੁਹਾਡੇ ਪਿੰਡ ਦਾ ਕਹੋ ਕਿ ਮੁੱਖ ਮੰਤਰੀ ਨੂੰ ਮਿਲਣ ਜਾਣਾ ਹੈ, ਉਹ ਮਿਲ ਜੂਗਾ? ਮੈਂ ਸ਼ਰਤ ਲਾਉਣਾ ਉਹਨੂੰ ਅੰਦਰ ਵੜਨ ਨਹੀਂ ਦੇਣਗੇ। ਤੇ ਬਾਪੂ ਬਾਦਲ ਨੂੰ ਕੋਈ ਮਰਜ਼ੀ ਜਾ ਕੇ ਮਿਲ ਸਕਦਾ ਸੀ, ਕੋਈ ਮਰਜ਼ੀ ਜਾ ਕੇ ਮਿਲ ਸਕਦਾ ਸੀ। ਤਾਈਓ ਮੈਂ ਕਿਹਾ ਲੀਡਰ ਇੱਕ ਰਾਤ 'ਚ ਪੈਦਾ ਨਹੀਂ ਹੁੰਦੇ। ਐ ਜੇ ਲੀਡਰ ਜਿਹੜੇ ਇੱਕ ਰਾਤ 'ਚ ਲੀਡਰ ਬਣਨਾ ਚਾਹੁੰਦੇ ਐ, ਉਹ ਮਰਵਾਉਣਗੇ ਸਾਰੀ ਕੌਮ ਨੂੰ ਤੇ ਪੰਜਾਬ ਨੂੰ ਤੇ ਦੂਜੇ ਸੂਬਿਆਂ ਨੂੰ, ਜਿਹੜੇ ਇੱਕ ਰਾਤ 'ਚ ਬਣਨਾ ਚਾਹੁੰਦੇ ਐ। ਇੱਕ ਰਾਤ 'ਚ ਪਾਰਟੀਆਂ ਨਹੀਂ ਖੜੀਆਂ ਹੁੰਦੀਆਂ ਕਿ ਅੱਜ ਅਸੀਂ ਪਾਰਟੀ ਬਣ ਗਈ। ਪਾਰਟੀਆਂ ਖੜੀਆਂ ਹੁੰਦੀਆਂ ਇਤਿਹਾਸ ਨਾਲ। ਅਕਾਲੀ ਦਲ ਦਾ ਇਤਿਹਾਸ ਹੈ, ਸ਼ਹਾਦਤ ਦਾ ਇਤਿਹਾਸ ਹੈ, ਕੁਰਬਾਨੀਆਂ ਦਾ ਇਤਿਹਾਸ ਹੈ। ਦੇਸ਼ ਦੀ ਆਜ਼ਾਦੀ ਵਿੱਚ ਸਭ ਤੋਂ ਵੱਧ ਕੁਰਬਾਨੀਆਂ ਅਕਾਲੀ ਦਲ ਦੇ ਲੀਡਰ ਤੇ ਵਰਕਰਾਂ ਨੇ ਕੀਤੀਆਂ। ਆਜ਼ਾਦੀ ਦੇ ਬਾਅਦ ਵੀ ਜੇ ਕੋਈ ਗਰੀਬ ਦੀ ਲੜਾਈ ਹੈ, ਕਿਸਾਨ ਦੀ ਲੜਾਈ ਹੈ, ਮਜ਼ਦੂਰ ਦੀ ਲੜਾਈ ਹੈ, ਜੇ ਪੰਜਾਬ ਦੇ ਹੱਕਾਂ ਦੀ ਗੱਲ ਹੈ, ਜੇ ਬੋਲਿਆ ਤੇ ਲੜਿਆ ਕੱਲਾ ਅਕਾਲੀ ਦਲ ਹੈ। ਮੈਨੂੰ ਇੱਕ ਦੱਸ ਦਿਓ ਕੋਈ ਬੰਦਾ ਗਿਆ ਹੋਰ ਕੋਈ ਪਾਰਟੀ ਲੜਿਆ ਹੋਵੇ।